ਘਰ ਵਾਲੀ ਵਿਚਾਰੀ ਮੰਜੇ ਤੇ ਕੈਂਸਰ ਨਾਲ ਤੜਫਦੀ ਹੁੰਦੀ ਆ ਤੇ ਘਰ ਵਾਲਾ ਆਪਦੀ ਸਹੇਲੀ ਨੂੰ ਘਰੇ ਲੈ ਕੇ ਆਉਂਦਾ, ਆਪਦੀ ਘਰ ਵਾਲੀ ਦੇ ਸਾਹਮਣੇ, ਆਪਦੇ ਬੱਚਿਆਂ ਦੇ ਸਾਹਮਣੇ, ਆਪਦੇ ਮਾਂ ਪਿਓ ਦੇ ਸਾਹਮਣੇ ਲਿਆ ਕੇ ਕਮਰੇ ਦੇ ਵਿੱਚ ਰੰਗ ਰਲੀਆਂ ਮਨਾਉਂਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਇੱਕ ਦਰਿੰਦੇ ਪਿਓ ਦੀ ਕਹਾਣੀ ਆ, ਸ਼ਾਇਦ ਤੁਸੀਂ ਜ਼ਿੰਦਗੀ ਦੇ ਵਿੱਚ ਪਹਿਲਾਂ ਕਦੇ ਨਾ ਸੁਣੀ ਹੋਣੀ ਆ ਤੇ ਨਾ ਦੇਖੀ ਹੋਣੀ ਆ। ਬਾਈ ਇਸ ਟਾਈਮ ਤਾਂ ਗੱਭਰੂ ਜਵਾਨ ਹੋ ਚੁੱਕਿਆ, ਪਰ ਆਪਾਂ ਹੁਣ ਉਹਦੇ ਬਚਪਨ ਤੋਂ ਇਹ ਕਹਾਣੀ ਦੀ ਸ਼ੁਰੂਆਤ ਕਰਦੇ ਆਂ। ਬਾਈ ਜਦੋਂ 6-7 ਸਾਲਾਂ ਦਾ ਸੀਗਾ, ਬਾਈ ਕਹਿੰਦਾ ਉਦੋਂ ਕੀ ਹੁੰਦਾ ਕਿ ਜਿਹੜਾ ਮੇਰਾ ਪਿਓ ਹੁੰਦਾ, ਇੱਕ ਨੰਬਰ ਦਾ ਜਨਾਨੀਬਾਜ਼ ਬੰਦਾ ਹੁੰਦਾ, ਸ਼ਰਾਬੜ ਹੁੰਦਾ ਸਿਰੇ ਦਾ, ਤੇ ਅੜਬ ਸੁਭਾਅ ਕਹਿੰਦਾ ਉਹਦਾ ਐਡਾ ਕੁ ਜ਼ਿਆਦਾ ਸੀ ਕਿ ਜੇ ਉਹਨੂੰ ਚੰਗੀ ਗੱਲ ਕਹਿੰਦੇ ਸੀ ਤਾਂ ਵੀ ਉਹ ਬੰਦਾ ਪੁੱਠੀ ਪਾ ਲੈਂਦਾ ਸੀ, ਗੱਲ ਗੱਲ ਤੇ ਗਾਲ ਕੱਢਦਾ ਸੀ। ਸਾਰਾ ਪਰਿਵਾਰ ਕਹਿੰਦਾ ਉਹਦੇ ਕੋਲੋਂ ਐਂ ਸਹਿਮ ਸਹਿਮ ਕੇ ਰਹਿੰਦਾ ਸੀਗਾ। ਕਹਿੰਦਾ ਸਾਰਾ ਦਿਨ ਉਹਨੇ ਆਪਦੀ ਮਸ਼ੂਕ ਦੇ ਘਰੇ ਲੰਮੇ ਪਿਆ ਰਿਹਾ ਕਰਨਾ, ਉੱਥੇ ਰੋਟੀ ਪਾਣੀ ਖਾ ਛੱਡਣਾ, ਉੱਥੇ ਸ਼ਰਾਬ ਪੀ ਛੱਡਣੀ ਤੇ ਸ਼ਾਮ ਨੂੰ ਕਹਿੰਦਾ ਹਨੇਰੇ ਪਏ ਘਰੇ ਆ ਵੜਿਆ ਕਰਨਾ। ਕਹਿੰਦਾ ਜਦੋਂ ਉਹ ਘਰੇ ਆ ਜਾਂਦੇ ਸੀ, ਸਾਰੇ ਟੱਬਰ ਦੇ ਸਾਹ ਸੁੱਕ ਜਾਂਦੇ ਸੀ, ਸਾਰਾ ਟੱਬਰ ਚੁੱਪ ਕਰ ਜਾਂਦਾ ਸੀ, ਸੁਸਰੀ ਵਾਂਗੂ ਸੌਂ ਜਾਂਦਾ ਸੀ ਵੀ ਹੁਣ ਉਹ ਆ ਗਿਆ, ਹੁਣ ਕੋਈ ਨਾ ਬੋਲਿਆ ਜੇ, ਪਤਾ ਨਹੀਂ ਇਸ ਬੰਦੇ ਨੇ ਕਿੱਥੋਂ ਬੋਲਣਾ। ਕਹਿੰਦਾ ਜਿਹੜਾ ਮੇਰਾ ਤਾਇਆ ਸੀ ਉਹ ਬਹੁਤ ਚੰਗਾ ਸੀ। ਕਹਿੰਦਾ ਚਲੋ ਜੀ, ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਮੇਰੀ ਮਾਂ ਨੂੰ ਕਹਿੰਦਾ ਕੈਂਸਰ ਹੋ ਜਾਂਦੀ ਆ। ਕਹਿੰਦਾ ਜਦੋਂ ਮੇਰੀ ਮਾਂ ਨੂੰ ਕੈਂਸਰ ਹੋ ਜਾਂਦੀ ਆ ਤਾਂ ਮੇਰੀ ਮਾਂ ਵਿਚਾਰੀ ਕਹਿੰਦਾ ਮੰਜੇ ਤੇ ਪੈ ਜਾਂਦੀ ਆ। ਕਹਿੰਦਾ ਹੁਣ ਮੇਰੇ ਪਿਓ ਦੇ ਰਸਤੇ ਹੋਰ ਸਾਫ਼ ਹੋ ਚੁੱਕੇ ਸੀ। ਕਹਿੰਦਾ ਮੇਰੇ ਪਿਓ ਨੂੰ ਕੋਈ ਮਤਲਬ ਨਹੀਂ ਕਿ ਮੇਰੀ ਘਰ ਵਾਲੀ ਨੂੰ ਕੈਂਸਰ ਹੋ ਗਿਆ, ਇਹਦਾ ਇਲਾਜ ਕਰਾਉਣਾ ਜਾਂ ਨਹੀਂ ਕਰਾਉਣਾ। ਕਹਿੰਦਾ ਇਹ ਆਪਦਾ ਤੜਕੇ ਉੱਠਿਆ ਕਰੇ, ਆਪਦੀ ਉਸ ਔਰਤ ਦੇ ਕੋਲ ਚਲਿਆ ਜਾਇਆ ਕਰੇ ਜਿਹਦੇ ਨਾਲ ਇਹਦੀ ਗੱਲਬਾਤ ਸੀਗੀ, ਉੱਥੇ ਰੋਟੀ ਪਾਣੀ ਖਾਇਆ ਕਰੇ, ਸ਼ਰਾਬਾਂ ਪੀਆ ਕਰੇ। ਕਹਿੰਦਾ ਇਹਨੇ ਮਾੜਾ ਮੋਟਾ ਮੇਰੀ ਮਾਂ ਦਾ ਇਲਾਜ ਕਰਾਇਆ, ਉਸ ਤੋਂ ਬਾਅਦ ਇਹਨੇ ਉਹਨੂੰ ਇਲਾਜ ਕਰਾਉਣਾ ਬਿਲਕੁਲ ਬੰਦ ਕਰਤਾ। ਕਹਿੰਦਾ ਇੱਥੋਂ ਤੱਕ ਕਿ ਮੈਂ ਆਪਦੀ ਅੱਖਾਂ ਨਾਲ ਦੇਖਿਆ ਕਿ ਮੇਰੀ ਮਾਂ ਕੈਂਸਰ ਨਾਲ ਮੰਜੇ ਤੇ ਤੜਫ ਰਹੀ ਹੁੰਦੀ ਸੀਗੀ, ਮੇਰਾ ਪਿਓ ਰਾਤ ਨੂੰ ਸ਼ਰਾਬ ਨਾਲ ਰੱਜ ਕੇ ਉਸ ਔਰਤ ਨੂੰ ਘਰੇ ਲੈ ਆਉਂਦਾ ਸੀਗਾ, ਮੇਰੀ ਮਾਂ ਦੇ ਸਾਹਮਣੇ, ਮੇਰੇ ਦਾਦਾ ਦਾਦੀ ਦੇ ਸਾਹਮਣੇ, ਮੇਰੇ ਤਾਇਆ ਤਾਈ ਦੇ ਸਾਹਮਣੇ। ਕਹਿੰਦਾ ਲਿਆ ਕੇ ਇਹਨੇ ਉਸ ਔਰਤ ਨੂੰ ਕਮਰੇ ਦੇ ਵਿੱਚ ਵਾੜ ਲਿਆ ਕਰਨਾ ਤੇ ਕੁੰਡਾ ਮਾਰ ਲਿਆ ਕਰਨਾ, ਰੰਗ ਰਲੀਆਂ ਮਨਾਇਆ ਕਰਨੀਆਂ। ਕਹਿੰਦਾ ਹੁਣ ਉਹ ਇੰਨਾ ਕੁ ਅੜਬ ਸੁਭਾਅ ਦਾ ਸੀ, ਕੋਈ ਵੀ ਡਰਦਾ ਉਹਦੇ ਸਾਹਮਣੇ ਨਹੀਂ ਸੀ ਬੋਲਦਾ। ਜਦੋਂ ਮੇਰੇ ਪਿਓ ਨੇ ਮੇਰੀ ਮਾਂ ਦਾ ਇਲਾਜ ਕਰਾਉਣਾ ਬਿਲਕੁਲ ਬੰਦ ਕਰਤਾ, ਉਸ ਤੋਂ ਬਾਅਦ ਫਿਰ ਮੇਰੀ ਨਾਨੀ ਨੇ ਕੀ ਕੀਤਾ, ਇੱਕ ਦਿਨ ਮੇਰੀ ਨਾਨੀ ਆਉਂਦੀ ਹੈ, ਮੇਰੀ ਮਾਂ ਨੂੰ ਨਾਲ ਲੈ ਕੇ ਪਿੰਡ ਲੈ ਜਾਂਦੀ ਆ। ਕਹਿੰਦਾ ਚਲੋ ਜੀ, ਮੇਰੇ ਮਾਮਿਆਂ ਨੇ, ਮੇਰੀ ਮਾਮੀ ਨੇ ਵਿਚਾਰੀ ਨੇ ਡਿੱਗਦੇ ਢੈਂਦੀ ਬੱਸ ਤੇ, ਕਦੇ ਗੱਡੀਆਂ ਕਿਰਾਏ ਤੇ ਕਰਕੇ ਮੇਰੀ ਮਾਂ ਦਾ ਇਲਾਜ ਕਰਾਇਆ ਕਰਨਾ। ਕਹਿੰਦਾ ਮੇਰੇ ਨਾਨਕਿਆਂ ਨੇ, ਮੇਰੀ ਨਾਨੀ ਨੇ ਬਹੁਤ ਜ਼ੋਰ ਲਾਇਆ ਮੇਰੀ ਮਾਂ ਨੂੰ ਬਚਾਉਣ ਲਈ। ਕਹਿੰਦਾ ਪਰ ਮਾੜੀ ਕਿਸਮਤ ਨੂੰ ਮੇਰੀ ਮਾਂ ਦੀ ਮੌਤ ਹੋ ਜਾਂਦੀ ਹੈ। ਕਹਿੰਦਾ ਜਦੋਂ ਮੇਰੀ ਮਾਂ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਕਹਿੰਦਾ ਮੇਰਾ ਦਾਦਾ ਕਹਿੰਦਾ ਵੀ ਐਂ ਕਰਕੇ ਵੀ ਆਪਾਂ ਨੂੰਹ ਦੀ ਲਾਸ਼ ਲੈ ਆਈਏ, ਜਾ ਕੇ ਸਸਕਾਰ ਕਰਾਂਗੇ। ਚਲੋ ਮੇਰਾ ਤਾਇਆ ਵੀ ਕਹਿੰਦਾ ਚਲੋ ਠੀਕ ਆ, ਹਨਾ। ਕਹਿੰਦਾ ਚਲੋ ਜੀ, ਅਸੀਂ ਤਿੰਨ ਚਾਰ ਜਣੇ ਗੱਡੀ ਤੇ ਜਾਂਦੇ ਹਾਂ, ਤਾਂ ਮੈਂ ਵੀ ਛੋਟਾ ਜਿਹਾ ਹੁੰਨਾ, ਮੈਨੂੰ ਵੀ ਨਾਲ ਲੈ ਜਾਂਦੇ ਆ। ਅਸੀਂ ਲਾਸ਼ ਲੈਣ ਲਈ ਚਲੇ ਜਾਂਦੇ ਹਾਂ। ਉੱਥੇ ਜਾ ਕੇ ਜਦੋਂ ਜਾਂਦੇ ਹਾਂ ਲਾਸ਼ ਲੈਣ ਲਈ, ਤਾਂ ਅੱਗੋਂ ਮੇਰੀ ਨਾਨੀ ਕਹਿੰਦੀ ਆ ਵੀ ਮੈਂ ਆਪਦੀ ਧੀ ਦੀ ਲਾਸ਼ ਨਹੀਂ ਦੇਣੀ, ਕਿ ਜਿਉਂਦੀ ਦਾ ਜਦੋਂ ਤੁਸੀਂ ਇਲਾਜ ਨਹੀਂ ਕਰਾਇਆ, ਇਹਨੂੰ ਪੁੱਛਿਆ ਤੱਕ ਨਹੀਂ, ਹੁਣ ਮੇਰੀ ਧੀ ਦੁਨੀਆ ਤੋਂ ਚਲੀ ਗਈ ਆ, ਹੁਣ ਮੈਂ ਸਸਕਾਰ ਵੀ ਇੱਥੇ ਹੀ ਕਰੂੰਗੀ, ਮੈਂ ਇਹਦੀ ਡੈੱਡ ਬੋਡੀ ਤੁਹਾਨੂੰ ਨਹੀਂ ਦੇਣੀ। ਚਲੋ ਜੀ, ਮੇਰੀ ਨਾਨੀ ਨੇ ਕਿਤੇ ਠੋਕ ਕੇ ਜਵਾਬ ਦਿੱਤਾ, ਮੇਰੀ ਨਾਨੀ ਨੇ ਉੱਥੇ ਸਸਕਾਰ ਕੀਤਾ ਆਪਦੇ ਪਿੰਡ। ਕਹਿੰਦੇ ਉਸ ਤੋਂ ਬਾਅਦ ਚਲੋ ਜੀ, ਦੂਜੇ ਤੀਜੇ ਦਿਨ ਫੁੱਲ ਚੁਗੇ ਗਏ, ਫੁੱਲ ਪਾਉਣ ਜਾਣਾ ਸੀ ਤਾਂ ਸਾਰੇ ਕਹਿਣ ਲੱਗੇ ਵੀ ਚਲੋ ਠੀਕ ਆ, ਘਰ ਵਾਲੇ ਦਾ ਹੱਥ ਲਵਾਓ।
ਕਹਿੰਦਾ ਜਦੋਂ ਮੇਰਾ ਪਿਓ ਮੇਰੀ ਮਾਂ ਦੇ ਫੁੱਲਾਂ ਨੂੰ ਹੱਥ ਲਾਉਣ ਲੱਗਦਾ ਤਾਂ ਮੇਰੀ ਨਾਨੀ ਮੇਰੇ ਪਿਓ ਦੇ ਹੱਥਾਂ ਨੂੰ ਪਰਾਂ ਧੱਕਾ ਮਾਰ ਦਿੰਦੀ ਕਿ ਮੇਰੀ ਧੀ ਦੇ ਫੁੱਲਾਂ ਨੂੰ ਇਹ ਗੰਦੇ ਹੱਥ ਨਾ ਲਾਈਂ, ਕਿ ਮੇਰੀ ਧੀ ਕੈਂਸਰ ਨਾਲ ਤੜਫਦੀ ਰਹੀ ਤੇ ਮੰਜੇ ਤੇ ਪਈ ਹਨਾ, ਤੂੰ ਉਸ ਦਾ ਇਲਾਜ ਤੱਕ ਨਹੀਂ ਕਰਾਇਆ, ਤੂੰ ਲੋਕਾਂ ਦੀ ਜਨਾਨੀ ਨਾਲ ਖੇਹ ਮਿੱਟੀ ਖਾਂਦਾ ਫਿਰਦਾ ਸੀ, ਅੱਜ ਮੇਰੀ ਧੀ ਚੰਗੀ ਹੋ ਗਈ। ਕਹਿੰਦਾ ਜਦੋਂ ਮੇਰੀ ਨਾਨੀ ਇੰਨਾ ਕੁਝ ਬੋਲੀ ਤਾਂ ਮੇਰਾ ਪਿਓ ਕਹਿੰਦਾ ਪਹਿਲਾਂ ਹੀ ਬੜੇ ਅੜਬ ਸੁਭਾਅ ਦਾ ਸੀ, ਉੱਚੀ ਉੱਚੀ ਤੇ ਗਾਲਾਂ ਕੱਢਣ ਲੱਗ ਗਿਆ, ਬੋਲਣ ਲੱਗ ਗਿਆ। ਚਲੋ ਜੀ, ਕਹਿੰਦਾ ਇਹਨੂੰ ਫੜ ਫੜਾ ਕੇ ਘਰੇ ਲੈ ਆਂਦਾ। ਕਹਿੰਦਾ ਉਸ ਤੋਂ ਬਾਅਦ ਸਾਡੀ ਦਾਦੀ ਨੇ ਸਾਡੀ ਸਾਂਭ ਸੰਭਾਲ ਕਰਨੀ ਸ਼ੁਰੂ ਕਰਤੀ। ਕਹਿੰਦਾ ਪਰ ਮੈਂ ਆਪਦੇ ਪਿਓ ਨੂੰ ਕਹਿੰਦਾ ਇੰਨੀ ਕੁ ਜ਼ਿਆਦਾ ਨਫ਼ਰਤ ਕਰਦਾ ਸੀ, ਹੱਦ ਤੋਂ ਵੀ ਜ਼ਿਆਦਾ, ਕਿਉਂਕਿ ਕਹਿੰਦਾ ਉਹਨੇ ਗੰਦੇ ਕੰਮ ਹੀ ਬਹੁਤ ਜ਼ਿਆਦਾ ਕੀਤੇ ਸੀਗੇ। ਕਹਿੰਦੇ ਫਿਰ ਇੱਕ ਦਿਨ ਕੀ ਹੋਇਆ ਕਿ ਜਿਹੜੀ ਜਨਾਨੀ ਨਾਲ ਮੇਰੇ ਪਿਓ ਦੀ ਗੱਲਬਾਤ ਸੀ, ਉਹ ਜਨਾਨੀ ਨਾਲ ਇਹਦੀ ਲੜਾਈ ਝਗੜਾ ਹੋ ਜਾਂਦਾ। ਉਹ ਜਨਾਨੀ ਤੇ ਮੇਰੇ ਪਿਓ ਤੇ ਕਹਿੰਦਾ ਪਰਚਾ ਕਰਾ ਦਿੰਦੀ ਆ। ਜਦੋਂ ਪਰਚਾ ਕਰਾ ਦਿੰਦੀ ਆ, ਉਸ ਤੋਂ ਬਾਅਦ ਕਹਿੰਦਾ ਨਿਬੜ ਨਿਬੜਾ ਹੋ ਜਾਂਦਾ ਤੇ ਫਿਰ ਉਧਰੋਂ ਛੁੱਟ ਛੁਟਾ ਹੋ ਜਾਂਦਾ। ਕਹਿੰਦਾ ਜਦੋਂ ਇਹਦਾ ਉਸ ਜਨਾਨੀ ਤੋਂ ਛੁੱਟ ਛੁਟਾ ਹੋ ਜਾਂਦਾ, ਉਸ ਤੋਂ ਬਾਅਦ ਮੇਰਾ ਪਿਓ ਕਹਿੰਦਾ ਇੰਨਾ ਕੁ ਜ਼ਿਆਦਾ ਸੁਧਰ ਜਾਂਦਾ, ਇੰਨਾ ਕੁ ਜ਼ਿਆਦਾ ਸੁਧਰ ਜਾਂਦਾ ਕਿ ਬਹੁਤ ਚੰਗਾ ਇਨਸਾਨ ਬਣ ਜਾਂਦਾ, ਬੜਾ ਮਿੱਠਾ ਬੋਲਣ ਲੱਗ ਜਾਂਦਾ, ਘਰ ਦੇ ਕੰਮ ਕਾਰ ਕਰਨ ਲੱਗ ਜਾਂਦਾ। ਤੇ ਕਹਿੰਦਾ ਮੇਰਾ ਵੀ ਆਪਦੇ ਪਿਓ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਹੋ ਜਾਂਦਾ। ਕਹਿੰਦਾ ਸਾਡੀ ਇੱਕ ਭੂਆ ਹੁੰਦੀ ਆ, ਕਹਿੰਦੀ ਉਹ ਸਾਡਾ ਬਹੁਤ ਜ਼ਿਆਦਾ ਮੋਹ ਤੇ ਕਰਦੀ ਹੁੰਦੀ ਆ। ਉਹ ਸਾਡੀ ਭੂਆ ਨੇ ਕਹਿੰਦਾ ਸਾਡੀ ਬੜੀ ਮਦਦ ਵੀ ਕੀਤੀ ਪੈਸੇ ਧੇਲੇ ਨੂੰ ਲੈ ਕੇ, ਜਦੋਂ ਮੇਰੀ ਮਾਂ ਦਾ ਇਲਾਜ ਕਰਾਉਣਾ ਸੀ, ਮੇਰੀ ਮਾਂ ਦੇ ਇਲਾਜ ਕਰਾਉਣ ਲਈ ਵੀ ਨਾਲ ਜਾਂਦੀ ਰਹੀ। ਕਹਿੰਦਾ ਚਲੋ ਜੀ, ਉਹ ਭੂਆ ਨਾਲ ਸਾਡਾ ਆਉਣ ਜਾਣ ਵੀ ਬਹੁਤ ਵਧੀਆ ਸੀਗਾ। ਕਹਿੰਦਾ ਮਾੜੀ ਕਿਸਮਤ ਨੂੰ ਕੀ ਹੋਇਆ, ਜਦੋਂ ਸਾਡੇ ਘਰ 'ਚ ਸਭ ਕੁਝ ਸਹੀ ਹੋਣ ਲੱਗਾ ਤਾਂ ਮੇਰੀ ਭੂਆ ਦਾ ਇੱਕ ਗੱਭਰੂ ਜਵਾਨ ਪੁੱਤ ਸੀ, ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ। ਕਹਿੰਦਾ ਜਦੋਂ ਦੁਨੀਆ ਤੋਂ ਅਲਵਿਦਾ ਕਹਿ ਗਿਆ, ਦੁਨੀਆ ਤੋਂ ਚਲਾ ਗਿਆ, ਭੂਆ ਦਾ ਕੱਲਾ ਕੱਲਾ ਪੁੱਤ ਸੀ। ਜਦੋਂ ਅਸੀਂ ਭੂਆ ਦੇ ਪਿੰਡ ਜਾਂਦੇ ਹਾਂ, ਭੂਆ ਦੇ ਪੁੱਤ ਦੇ ਸੰਸਕਾਰ ਤੇ ਸੰਸਕਾਰ ਸੰਸਕੂਰ ਸਾਰਾ ਕੁਝ ਹੋ ਜਾਂਦਾ, ਕੰਮ ਨਿਬੜ ਜਾਂਦਾ। ਉਸ ਤੋਂ ਬਾਅਦ ਜਦੋਂ ਅਸੀਂ ਵਾਪਸ ਘਰੇ ਤੁਰਨ ਲੱਗਦੇ ਹਾਂ ਤਾਂ ਮੇਰੀ ਭੂਆ ਕਹਿੰਦੀ ਆ ਵੀ ਐਂ ਕਰ ਪੁੱਤ, ਤੂੰ ਮੇਰੇ ਕੋਲ ਰਹਿ ਜਾ, ਵੀ ਮੇਰੇ ਕੋਲ ਹੁਣ ਕੀ ਰਹਿ ਗਿਆ ਹਨਾ, ਵੀ ਚੱਲ ਤੁਸੀਂ ਦੋ ਭਰਾ ਜੇ, ਛੋਟਾ ਚੱਲ ਪਿੰਡ ਰਹੀ ਜਾਊਗਾ, ਤੂੰ ਮੇਰੇ ਕੋਲ ਰਹਿ ਜਾ। ਕਹਿੰਦਾ ਮੇਰਾ ਪਿਓ ਕਹਿੰਦਾ ਵੀ ਮੈਂ ਇਹ ਪੁੱਤ ਨਹੀਂ ਦੇਣਾ, ਵੀ ਤੂੰ ਛੋਟਾ ਰੱਖ ਲਾ। ਕਹਿੰਦਾ ਅੱਗੋਂ ਮੇਰੀ ਭੂਆ ਕਹਿੰਦੀ ਨਹੀਂ, ਮੈਂ ਰੱਖਣਾ ਤਾਂ ਇਹਨੂੰ ਹੀ ਰੱਖਣਾ, ਵੀ ਮੈਂ ਛੋਟਾ ਤੂੰ ਰੱਖ ਲੈ, ਕੋਈ ਚੱਕਰ ਨਹੀਂ। ਕਹਿੰਦਾ ਚਲੋ ਜੀ, ਮੈਨੂੰ ਭੂਆ ਆਪਦੇ ਪਿੰਡ ਆਪਦਾ ਪੁੱਤ ਬਣਾ ਕੇ ਰੱਖ ਲੈਂਦੀ ਆ। ਚਲੋ ਜੀ, ਛੋਟਾ ਭਰਾ, ਦਾਦੀ ਮੇਰੀ ਤੇ ਮੇਰਾ ਪਿਓ ਕਹਿੰਦਾ ਪਿੰਡ ਰਹਿਣ ਲੱਗ ਜਾਂਦੇ ਆ। ਕਹਿੰਦਾ ਚਲੋ ਜੀ, ਸਾਰਾ ਕੁਝ ਵਧੀਆ ਚੱਲੀ ਜਾਂਦਾ। ਉਸ ਤੋਂ ਬਾਅਦ ਮਾੜੀ ਕਿਸਮਤ ਨੂੰ ਕੀ ਹੁੰਦਾ, ਕਹਿੰਦਾ ਦਾਦੀ ਵੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ ਤੇ ਘਰੇ ਕੋਈ ਰੋਟੀ ਪਾਣੀ ਪਕਾਉਣ ਲੱਗਦਾ ਰਹਿੰਦਾ ਨਹੀਂਗਾ। ਕਹਿੰਦਾ ਜਿਹੜਾ ਮੇਰਾ ਛੋਟਾ ਭਰਾ ਸੀ, ਉਹ ਵੀ ਮਾੜਾ ਮੋਟਾ ਨਸ਼ੇ ਪੱਤਿਆਂ 'ਚ ਪੈ ਗਿਆ ਸੀਗਾ। ਕਹਿੰਦਾ ਚਲੋ ਜੀ, ਮੇਰੀਆਂ ਭੂਆ ਨੇ ਜਾਂ ਹੋਰ ਰਿਸ਼ਤੇਦਾਰਾਂ ਨੇ, ਆਸੇ-ਪਾਸਿਆਂ ਨੇ ਮਾੜੀ ਮੋਟੀ ਸਲਾਹ ਦੇਣੀ ਸ਼ੁਰੂ ਕਰਤੀ ਵੀ ਐਂ ਕਰ ਵੀ ਤੂੰ ਵਿਆਹ ਕਰਾ ਲਾ, ਵੀ ਚੱਲ ਰੋਟੀ ਪੱਕਦੀ ਹੋ ਜਾਊਗੀ, ਚੱਲ ਹਜੇ ਮੁੰਡਾ ਛੋਟਾ ਦੂਜਾ ਵਿਆਹੁਣ ਦੇ ਲਾਇਕ ਤਾਂ ਨਹੀਂ ਹੈਗਾ, ਨਾਲ ਨਸ਼ੇ ਪੱਤੇ ਕਰਦਾ ਮਾੜਾ ਮੋਟਾ, ਨਾਲ ਸੁਧਰ ਜੂਗਾ ਓਨੇ ਟਾਈਮ ਤੱਕ ਹਨਾ, ਵੀ ਤੂੰ ਐਂ ਕਰ, ਤੂੰ ਵਿਆਹ ਕਰਾ ਲਾ। ਕਹਿੰਦਾ ਚਲੋ ਜੀ, ਮੇਰੇ ਪਿਓ ਨੇ ਵਿਆਹ ਕਰਾ ਲਿਆ। ਮੇਰੇ ਪਿਓ ਨੇ ਭਰਾਵਾ ਦੂਜਾ ਵਿਆਹ ਕਰਾ ਲਿਆ ਪਿਛਲੀ ਉਮਰੇ ਜਾ ਕੇ। ਕਹਿੰਦਾ ਫਿਰ ਸਾਡੇ ਘਰ ਦਾ ਜਮਾਂ ਬੇੜਾ ਬਹਿ ਗਿਆ। ਕਹਿੰਦਾ ਜਿਹੜੀ ਉਹ ਜਨਾਨੀ ਆਈ, ਕਹਿੰਦਾ ਉਹਨੇ ਸਾਰਾ ਕੁਝ ਕਹਿੰਦਾ ਖਿਲਾਰ ਕੇ ਧਰਤਾ, ਮੇਰੇ ਪਿਓ ਨੂੰ ਆਪਦੇ ਪਿੱਛੇ ਲਾ ਲਿਆ। ਕਹਿੰਦਾ ਮੇਰਾ ਪਿਓ ਜਿੰਨਾ ਚੰਗਾ ਬਣਿਆ ਸੀ, ਉਸ ਤੋਂ ਜ਼ਿਆਦਾ ਫਿਰ ਗੰਦਾ ਬਣ ਗਿਆ। ਕਹਿੰਦਾ ਚਲੋ ਜੀ, ਮੇਰੇ ਪਿਓ ਨੇ ਮੇਰੀਆਂ ਭੂਆ ਨਾਲ ਵਰਤਣਾ ਬੰਦ ਕਰਤਾ ਉਸ ਜਨਾਨੀ ਪਿੱਛੇ ਲੱਗ ਕੇ, ਮੇਰੇ ਨਾਲ ਵੀ ਬੋਲਣਾ ਬੰਦ ਕਰਤਾ। ਇੱਥੋਂ ਤੱਕ ਕਿ ਕਹਿੰਦਾ ਉਸ ਜਨਾਨੀ ਨੇ ਮੇਰੇ ਪਿਓ ਨੂੰ ਇਹੋ ਜਿਹਾ ਕੁਝ ਕੀਤਾ ਕਿ ਮੇਰੇ ਛੋਟੇ ਭਰਾ ਨੂੰ ਵੀ ਉਹਨਾਂ ਨੇ ਘਰੋਂ ਕੱਢ ਦਿੱਤਾ ਧੱਕੇ ਮਾਰ ਕੇ ਵੀ ਘਰੋਂ ਨਿਕਲ ਜਾ, ਕਿਉਂਕਿ ਉਸ ਜਨਾਨੀ ਦੀ ਅੱਖ ਸੀਗੀ ਜ਼ਮੀਨ ਤੇ ਕਿ ਹਾਂ ਵੀ ਛੋਟੇ ਨੂੰ ਮੈਂ ਘਰੋਂ ਕੱਢ ਦਿੰਦੀ ਆ, ਇਹ ਨਸ਼ੇੜੀ ਨਸ਼ੇ ਪੱਤੇ ਕਰਦਾ, ਵੀ ਆਪੇ ਨਸ਼ੇ ਪੱਤੇ ਕਰਕੇ ਮਰ ਜੂਗਾ, ਵੱਡੇ ਨੂੰ ਚੱਲ ਭੂਆ ਲੈ ਗਈ ਤੇ ਮੈਂ ਹੁਣ ਇੱਥੇ ਬੱਚਾ ਪੈਦਾ ਕਰੂੰਗੀ, ਉਹ ਸਾਰੀ ਜ਼ਮੀਨ ਜਾਇਦਾਦ ਮੇਰੇ ਉਸ ਬੱਚੇ ਦੀ ਹੋ ਜਾਊਗੀ, ਕਿਉਂਕਿ 12-13 ਕਿੱਲੇ ਜ਼ਮੀਨ ਸੀਗੀ। ਚਲੋ ਜੀ, ਕਹਿੰਦੇ ਮੇਰੇ ਛੋਟੇ ਭਰਾ ਨੂੰ ਵੀ ਘਰੋਂ ਕੱਢਤਾ, ਭੂਆ ਨਾਲ ਵੀ ਬੋਲਣਾ ਬੰਦ ਕਰਤਾ, ਸਾਰੇ ਰਿਸ਼ਤੇਦਾਰੀਆਂ ਨਾਲ ਉਹਨੇ ਵਰਤਣਾ ਵਰਤਾਉਣਾ ਬੰਦ ਕਰਤਾ। ਉਸ ਤੋਂ ਬਾਅਦ ਫਿਰ ਉਸ ਔਰਤ ਦੇ ਘਰੇ ਮੇਰੇ ਪਿਓ ਤੋਂ ਇੱਕ ਧੀ ਜਨਮ ਲੈਂਦੀ ਆ। ਕਹਿੰਦਾ ਪਿਛਲੀ ਉਮਰੇ ਹੁਣ ਧੀ ਜੰਮ ਕੇ ਬੈਠਾ ਹੋਇਆ ਤੇ ਕਹਿੰਦਾ ਮੇਰਾ ਛੋਟਾ ਭਰਾ ਹੁਣ ਮੇਰੇ ਕੋਲ ਰਹਿੰਦਾ, ਕਹਿੰਦਾ ਭੂਆ ਦੇ ਪਿੰਡ ਰਹਿੰਦੇ ਆ ਅਸੀਂ, ਕਹਿੰਦਾ ਉੱਥੇ, ਕਿਉਂਕਿ ਭੂਆ ਨੇ ਮੈਨੂੰ ਉਹਦਾ ਪੁੱਤ ਬਣਾ ਲਿਆ ਸੀਗਾ। ਕਹਿੰਦਾ ਵੀ ਸਾਰਾ ਕੁਝ ਹੀ ਤਹਿਸ ਨਹਿਸ ਕਰਤਾ ਉਸ ਔਰਤ ਨੇ ਸਾਡੇ ਘਰ ਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਬਹੁਤ ਸਾਰੇ ਬੰਦੇ ਇਹੋ ਜਿਹੇ ਆ ਜਿਹੜੇ ਕਿ ਪਿਛਲੀ ਉਮਰੇ ਜਾ ਕੇ ਵਿਆਹ ਕਰਾ ਲੈਂਦੇ ਆ, ਫਿਰ ਉਹਨਾਂ ਦੇ ਘਰਾਂ ਦੇ ਹਾਲਾਤ ਇਹੋ ਜਿਹੇ ਕੁਝ ਬਣ ਜਾਂਦੇ ਆ, ਕਿਉਂਕਿ ਜਦੋਂ ਕੋਈ ਬੇਗਾਨੀ ਔਰਤ ਘਰ ਦੇ ਵਿੱਚ ਆ ਜਾਂਦੀ ਆ, ਫਿਰ ਉਹ ਔਲਾਦ ਦੇ ਨਾਲ ਮਤਰੇਇਆਂ ਵਾਲਾ ਸਲੂਕ ਕਰਦੀ ਆ, ਜਿਵੇਂ ਕਿ ਇਸ ਔਰਤ ਨੇ ਕੀਤਾ ਬਾਈ ਦੇ ਭਰਾ ਦੇ ਨਾਲ, ਬਾਈ ਦਾ ਭਰਾ ਨੂੰ ਘਰੋਂ ਕੱਢਤਾ। ਤੇ ਇਹੋ ਜਿਹੇ ਪਿਓ ਦਾ ਵੀ ਕਹਿੰਦੇ ਵੀ ਕੀ ਇਹੋ ਜਿਹੇ ਪਿਓ ਨੂੰ ਪਿਓ ਕਹਿਣਾ ਵੀ ਜਿਹੜੇ ਆਪਦੀ ਔਲਾਦ ਨੂੰ ਵੀ ਧੱਕੇ ਮਾਰੇ ਘਰੋਂ ਕੱਢਦਾ ਇੱਕ ਜਨਾਨੀ ਪਿੱਛੇ ਲੱਗ ਕੇ। ਬਾਈ ਕਹਿੰਦਾ ਵੀ ਹੁਣ ਜਿਹੜਾ ਮੇਰਾ ਛੋਟਾ ਭਰਾ ਉਹ ਮੇਰੇ ਕੋਲ ਰਹਿੰਦਾ ਮੇਰੀ ਭੂਆ ਦੇ ਪਿੰਡ, ਕਿਉਂਕਿ ਮੈਨੂੰ ਭੂਆ ਨੇ ਕਹਿੰਦਾ ਗੋਦ ਲੈ ਲਿਆ ਸੀਗਾ ਤੇ ਮੈਂ ਆਪਦੇ ਭਰਾ ਨੂੰ ਵੀ ਕਹਿੰਦਾ ਆਪਦੇ ਕੋਲ ਉੱਥੇ ਲੈ ਗਿਆ। ਕਹਿੰਦਾ ਹੋਰ ਵਿਚਾਰਾ ਭਰਾ ਮੇਰਾ ਜਾਂਦਾ ਕਿੱਥੇ? ਕਹਿੰਦਾ ਹੁਣ ਮੈਂ ਆਪਦੇ ਪਿਓ ਨੂੰ ਕਿਹਾ ਵੀ ਐਂ ਕਰ ਵੀ ਜਿਹੜੀ 12-13 ਕਿੱਲੇ ਜ਼ਮੀਨ ਆ ਵੀ ਉਹ ਤਾਂ ਮੇਰੇ ਛੋਟੇ ਭਰਾ ਨੂੰ ਦੇ। ਕਹਿੰਦਾ ਅੱਗੋਂ ਮੇਰਾ ਪਿਓ ਕਹਿੰਦਾ ਮੈਂ ਇੱਕ ਕਨਾਲ ਵੀ ਨਹੀਂ ਦੇਣੀ। ਕਹਿੰਦਾ ਇਹੋ ਜਿਹਾ ਉਸ ਜਨਾਨੀ ਦੇ ਪਿੱਛੇ ਲੱਗਾ ਕਿ ਆਪਦੇ ਖੂਨ ਦਾ ਬੰਦਾ ਵੈਰੀ ਬਣ ਗਿਆ। ਕਹਿੰਦਾ ਮੈਂ ਕਿਹਾ ਚੱਲ ਜੇ ਸਾਰੀ ਨਹੀਂ ਦੇਣੀ, ਅੱਧ ਦਾ ਮਾਲਕ ਤਾਂ ਮੇਰਾ ਭਰਾ ਹੈਗਾ ਜ਼ਮੀਨ ਚੋਂ, ਜੇ 12-13 ਕਿੱਲੇ ਜ਼ਮੀਨ ਆ, 6-7 ਕਿੱਲੇ ਤਾਂ ਮੇਰੇ ਭਰਾ ਨੂੰ ਆਉਂਦੀ ਆ, ਵੀ ਉਹ ਤਾਂ ਦੇ। ਕਹਿੰਦਾ ਭਰਾਵਾ ਹੁਣ ਜਿਹੜਾ ਮੇਰਾ ਪਿਓ ਆ ਉਹ ਸਾਡਾ ਐਡਾ ਕੁ ਵੱਡਾ ਦੁਸ਼ਮਣ ਬਣ ਚੁੱਕਿਆ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਕਹਿੰਦਾ ਹੁਣ ਮੇਰਾ ਪਿਓ ਉਸ ਜਨਾਨੀ ਦੇ ਪਿੱਛੇ ਲੱਗ ਕੇ ਕਹਿੰਦਾ ਵੀ ਮੈਂ ਇੱਕ ਕਨਾਲ ਵੀ ਜ਼ਮੀਨ ਦੀ ਨਹੀਂ ਦੇਣੀ। ਇਹੋ ਜਿਹੇ ਪਿਓ ਵੀ ਦੁਨੀਆ ਦੇ ਵਿੱਚ ਹੈਗੇ ਜਿਹੜੇ ਕਿ ਜਨਾਨੀਆਂ ਪਿੱਛੇ ਲੱਗ ਕੇ ਆਪਦੀ ਔਲਾਦ ਦੀ ਜ਼ਿੰਦਗੀ ਤਬਾਹ ਕਰ ਦਿੰਦੇ ਆ। ਪਹਿਲਾਂ ਉਹ ਬੰਦਾ ਪਿੰਡ ਚੋਂ ਕਿਸੇ ਜਨਾਨੀ ਨਾਲ ਗਲਤ ਰਿਹਾ, ਆਪਦੀ ਘਰਵਾਲੀ ਨੂੰ ਉਸ ਬੰਦੇ ਨੇ ਨਹੀਂ ਪੁੱਛਿਆ, ਆਪਦੇ ਜਵਾਕਾਂ ਦਾ ਬਚਪਨ ਰੋਲਤਾ, ਤੇ ਜਦੋਂ ਬੁਢਾਪਾ ਆਇਆ, ਬੁਢਾਪੇ 'ਚ ਫਿਰ ਦੂਜੀ ਵਾਰੀ ਵਿਆਹ ਕਰਾ ਲਿਆ ਤੇ ਆਪਦੀ ਔਲਾਦ ਨੂੰ ਘਰੋਂ ਬੇਘਰ ਕਰਤਾ। ਇਹੋ ਜਿਹੇ ਦਰਿੰਦੇ ਪਿਓ ਵੀ ਦੁਨੀਆ ਦੇ ਵਿੱਚ ਬੈਠੇ ਆ। ਨਹੀਂ ਤੇ ਆਪਾਂ ਦੇਖਿਆ ਕਿ ਬਾਹਲੇ ਪਿਓ ਇਹੋ ਜਿਹੇ ਹੁੰਦੇ ਜਿਹੜੇ ਆਪਦੀ ਔਲਾਦ ਦੇ ਸਾਹਾਂ ਦੇ ਵਿੱਚ ਸਾਹ ਲੈਂਦੇ ਹੁੰਦੇ ਆ, 1 ਰੁਪਈਆ ਰੁਪਈਆ ਆਪਦੀ ਔਲਾਦ ਲਈ ਬਚਾਉਂਦੇ ਹੁੰਦੇ ਆ। ਆਹ ਪਿਓ ਦੇਖੋ ਜਿਹੜਾ ਕਿ 12-13 ਕਿੱਲੇ ਜ਼ਮੀਨ ਹੀ ਉਸ ਜਨਾਨੀ ਦੀ ਔਲਾਦ ਨੂੰ ਦੇਣ ਨੂੰ ਫਿਰਦਾ, ਆਪਦੀ ਜੰਮੀ ਔਲਾਦ ਨੂੰ ਘਰੋਂ ਕੱਢਤਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹੋ ਸਕਦਾ ਕਿਸੇ ਦੀ ਜ਼ਿੰਦਗੀ ਆ ਵੀਡੀਓ ਦੇਖ ਕੇ ਬਦਲ ਜਾਵੇ ਜਾਂ ਕਿਸੇ ਦਾ ਘਰ ਵਸ ਜਾਵੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।